ਨਵਾਂ ਸ਼ਹਿਰ ਦੇ ਕਾਠਗੜ੍ਹ ਵਿੱਚ ਚੌਦਾਂ ਸਾਲਾ ਨਾਬਾਲਗ ਲੜਕੀ ਨਾਲ ਤਿੰਨ ਨੌਜਵਾਨਾਂ ਵੱਲੋਂ ਗੈਂਗਰੇਪ ਕਰਨ ਦਾ ਸ਼ਰਮਨਾਕ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦੇ ਮੁਤਾਬਕ ਤਿੰਨਾਂ ਨੌਜਵਾਨਾਂ ਵੱਲੋਂ ਪਹਿਲਾਂ ਤਾਂ ਲੜਕੀ ਨੂੰ ਅਗਵਾ ਕਰਕੇ ਨਵਾਂ ਸ਼ਹਿਰ 'ਚ ਬੰਦ ਪਈ ਕੋਠੀ ਵਿੱਚ ਲਿਜਾਇਆ ਗਿਆ ਅਤੇ ਉੱਥੇ ਪਹੁੰਚ ਕੇ ਵਾਰੀ-ਵਾਰੀ ਨਾਬਾਲਗਾਂ ਨਾਲ ਜ਼ਬਰ ਜਨਾਹ ਕੀਤਾ। ਪੁਲਿਸ ਨੇ ਉਕਤ ਮਾਮਲੇ ਵਿੱਚ ਕਾਰਵਾਈ ਕਰਦੇ ਹੋਏ ਇਸ ਸ਼ਰਮਨਾਕ ਘਟਨਾ ਨੂੰ ਅੰਜਾਮ ਦੇਣ ਵਾਲੇ ਤਿੰਨਾਂ ਦਰਿੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਨੇ ਇਹਨਾਂ ਕੋਲੋਂ ਲੜਕੀ ਨੂੰ ਅਗਵਾ ਕਰਨ ਵਿੱਚ ਵਰਤੀ ਗਈ ਆਲਟੋ ਕਾਰ ਅਤੇ ਇੱਕ ਮੋਟਰਸਾਈਕਲ ਨੂੰ ਵੀ ਬਰਾਮਦ ਕੀਤਾ ਹੈ।
ਮੈਂ ਸਕੂਲ ਜਾਂਦੀ ਸੀ ਅਤੇ ਉਸ ਟਾਈਮ ਮੇਰੇ ਪਿੱਛੇ ਗੱਡੀ ਆਈ ਅਤੇ ਉਹਨਾਂ ਨੇ ਮੈਨੂੰ ਬਾਂਹ ਬਾਂਹ ਤੋਂ ਫੜ ਕੇ ਅਤੇ ਮੇਰਾ ਮੂੰਹ ਘੁੱਟ ਕੇ ਮੈਨੂੰ ਗੱਡੀ ਦੇ ਵਿੱਚ ਬਿਠਾ ਲਿਆ।
ਠੀਕ ਹੈ। ਕੌਣ ਸੀਗਾ?
ਮੈਂ ਦੇਖ ਇਹਨਾਂ ਜਾਣਦੀ ਨਹੀਂ ਹੈਗੀ ਉਹਨਾਂ ਨੂੰ, ਉੱਦਾਂ ਜੇ ਮੇਰੇ ਮੂਹਰੇ ਤੇ ਮੈਨੂੰ ਪਛਾਣ ਹੈਗੀ ਹੈ।
ਠੀਕ ਹੈ। ਤੁਹਾਡੀ ਉਮਰ ਕਿੰਨੀ ਹੈ?
ਚੌਦਾਂ ਸਾਲ।
ਕਿੰਨੇ ਬੰਦੇ ਸੀਗੇ ਜਿਹੜੇ
ਦੋ।
ਰੇਪ ਕਰਨ ਵਾਲੇ? ਕਿੰਨੇ ਮੁੰਡੇ ਸੀ?
ਤਿੰਨ।
ਹਾਂਜੀ?
ਤਿੰਨ ਸੀ ਉਹ।
ਉੱਚੀ ਬੋਲੋ ਜਰਾ।
ਤਿੰਨ।
ਤਿੰਨ?
ਹਾਂਜੀ।
ਕਿੱਥੇ ਲੈ ਕੇ ਗਏ ਸੀ ਤੁਹਾਨੂੰ?
ਇਹ ਨਵਾਂ ਸ਼ਹਿਰ।
ਕੋਈ ਮਕਾਨ 'ਚ ਲੈ ਕੇ ਗਏ ਜਾਂ ਕਿੱਦਾਂ?
ਕੋਠੀ ਸੀ ਬੰਦ।
ਹਾਂਜੀ?
ਕੋਠੀ ਸੀ ਬੰਦ।
ਕੌਰ ਨਾਮ ਦੀ, ਜਿਹੜੀ ਕਿ ਪੜ੍ਹਦੀ ਹੈ, ਜਿਹਦੀ ਉਮਰ ਕਰੀਬ ਹੈਗੀ ਚੌਦਾਂ ਸਾਲ। ਇਹ ਰਹਿਣ ਵਾਲੀ ਹੈਗੀ ਹੈ ਜੀ ਪਰਥਲਾ ਬੇਟ ਕਾਠਗੜ੍ਹ 'ਚ। ਇਹ ਆਪਣੇ ਸਕੂਲ ਜਾ ਰਹੀ ਸੀਗੀ ਜੀ, ਸਵੇਰੇ ਅੱਠ ਕੁ ਵਜੇ ਦਾ ਟਾਈਮ ਸੀਗਾ। ਇਹਨੂੰ ਇੱਕ ਗੱਡੀ ਆਲਟੋ ਹੈ ਜਿਹੜੀ, ਆਲਟੋ ਨੰਬਰ ਪੀ ਬੀ ਬੀ ਏ ਨਹੀਂ ਪੀ ਬੀ ਤਰਤਾਲੀ ਬੀ ਪੰਜਾਹ ਪਚਵੰਜਾ, ਆਲਟੋ ਨੰਬਰ, ਚਿੱਟੇ ਰੰਗ ਦੀ। ਇਹਦੇ 'ਚ ਦੋ ਬੰਦੇ ਜੀ, ਇੱਕ ਗੁਰਦੀਪ ਸਿੰਘ ਦੀਪੀ ਜਿਹੜਾ ਕਿ ਰਹਿਣ ਵਾਲਾ ਧਰਮਕੋਟ ਸਦਰ ਨਵਾਂ ਸ਼ਹਿਰ, ਦੂਸਰਾ ਸੁਖਇੰਦਰ ਸਿੰਘ ਸਨੀ, ਇਹ ਕਰਿਆਮ ਪਿੰਡ ਦਾ ਰਹਿਣ ਵਾਲਾ, ਇਹ ਵੀ ਸਦਰ ਨਵਾਂ ਸ਼ਹਿਰ ਦਾ। ਇਹ ਦੋ ਬੰਦੇ ਇਹਨੂੰ ਜਿਹੜਾ ਹੈ ਜ਼ਬਰਦਸਤੀ ਇਹਨਾਂ ਨੇ ਫੜ ਕੇ ਗੱਡੀ 'ਚ ਬਿਠਾ ਕੇ ਇਹਨੂੰ ਕਿਸੇ ਅਣਦੱਸੀ ਜਗ੍ਹਾ 'ਤੇ ਲਿਜਾ ਕੇ ਉੱਥੇ ਇਹਦੇ ਨਾਲ ਰੇਪ ਕੀਤਾ। ਉਸ ਤੋਂ ਬਾਅਦ ਜਦੋਂ ਇਹਨੂੰ ਵਾਪਸ ਇੱਥੇ ਛੱਡ ਗਏ ਅੱਡੇ 'ਤੇ, ਉਸ ਤੋਂ ਬਾਅਦ ਇੱਥੋਂ ਇੱਕ ਹੋਰ ਬੰਦਾ ਜਿਹੜਾ ਬਲਵਿੰਦਰ ਸਿੰਘ ਬਿੰਦਾ ਨਾਮ ਦਾ, ਮਾਜਰਾ ਜੱਟਾ ਪਿੰਡ ਦਾ, ਪੀ ਐਸ ਕਾਠਗੜ੍ਹ ਦਾ, ਇਹਨੂੰ ਆਪਣਾ ਮੋਟਰਸਾਈਕਲ ਡਿਸਕਵਰ ਸੀਗਾ, ਉਹਦੇ 'ਤੇ ਬਿਠਾ ਕੇ ਇਹਨੂੰ ਉਸ ਤੋਂ ਬਾਅਦ ਇਹ ਵੀ ਕਿਸੇ ਅਣਦੱਸੀ ਥਾਂ 'ਤੇ ਲੈ ਗਿਆ। ਉੱਥੇ ਜਾ ਕੇ ਇਹਨੇ ਵੀ ਉਸ ਲੜਕੀ ਨਾਲ ਰੇਪ ਕੀਤਾ ਅਤੇ ਤਿੰਨੋਂ ਦੋਸ਼ੀ ਜਿਹੜੇ ਹੈਗੇ ਆ ਅਸੀਂ ਗ੍ਰਿਫਤਾਰ ਕਰ ਲਏ ਆ। ਜਿਹੜੀ ਇੱਕ ਗੱਡੀ ਆਲਟੋ ਅਤੇ ਇੱਕ ਮੋਟਰਸਾਈਕਲ ਜਿਹੜੇ ਯੂਜ਼ ਹੋਏ ਆ, ਇਹ ਇਹ ਵੀ ਅਸੀਂ ਜਿਹੜੇ ਹੈ ਆਪਣੀ ਕਸਟਡੀ 'ਚ ਲੈ। ਧਾਰਾਵਾਂ ਹੈਗੀਆਂ ਨੇ ਜੀ ਤਿੰਨ ਸੌ ਪੈਂਹਠ ਜਿਹੜਾ ਹੈ ਜ਼ਬਰਦਸਤੀ ਗੱਡੀ ਦੇ ਵਿੱਚ ਬਿਠਾਉਣਾ, ਕਿਡਨੈਪ ਕਰਨਾ, ਤਿੰਨ ਸੌ ਛਿਹੱਤਰ, ਠੀਕ ਹੈ, ਰੇਪ ਦੀ, ਤੇ ਪਲੱਸ ਜਿਹੜੀ ਹੈ Protection of Children from Sexual Harassment Act, ਜਿਹੜੀ ਪੋਸਕੋ ਐਕਟ ਹੈ, ਉਹ ਲੱਗਿਆ ਨਾਲ, ਕਿਉਂਕਿ ਲੜਕੀ ਨਾਬਾਲਗ ਸੀਗੀ, ਅਠਾਰਾਂ ਸਾਲ ਤੋਂ ਛੋਟੀ ਸੀ।
ਇਹਨਾਂ ਦਾ ਪਹਿਲਾਂ
ਗੱਡੀ ਆ ਗਈ, ਉਹਨਾਂ ਨੇ ਥੱਲੇ ਉੱਤਰ ਕੇ ਜ਼ਬਰਦਸਤੀ ਇਹਦੀ ਬਾਂਹ ਫੜ ਕੇ ਇਹਨੂੰ ਪਿਛਲੀ ਸੀਟ ਤੇ ਸੁੱਟ ਲਿਆ। ਉਸ ਤੋਂ ਬਾਅਦ ਇਹਨੂੰ ਜਿਹੜਾ ਹੈ ਮੂੰਹ ਤੇ ਹੱਥ ਰੱਖ ਕੇ ਤੇ ਇਹਨੂੰ ਧਮਕੀ ਵੀ ਦਿੱਤੀ ਵੀ ਅਸੀਂ ਤੈਨੂੰ ਜਾਨੋਂ ਮਾਰ ਦਿਆਂਗੇ ਜੇ ਤੂੰ ਰੌਲਾ ਪਾਇਆ। ਉਸ ਤੋਂ ਬਾਅਦ ਇਹਨੂੰ ਨਵਾਂ ਸ਼ਹਿਰ ਕੋਈ ਜਗ੍ਹਾ ਹੈਗੀ ਆ ਬੰਦ ਕੋਠੀ, ਉੱਥੇ ਲੈ ਗਏ।
ਨਵਾਂ ਸ਼ਹਿਰ ਤੋਂ ਸੁਖਜਿੰਦਰ ਸੁੱਖਾ ਦੀ ਰਿਪੋਰਟ, Punjab ਟੁਡੇ।